ਕਿੰਨੇ ਸਾਲ ਹੋ ਗਏ ਭਾਈ ਘਰੇ ਬੈਠੀ ਨੂੰ?
ਬਾਰਾਂ ਸਾਲ ਹੋ ਗਏ ਜੀ ਮੈਨੂੰ।
ਲਓ ਵੀ ਬਾਰਾਂ ਸਾਲ ਬਾਅਦ ਰੂੜੀ ਦੀ ਸਿਆਣਤ ਆ ਜਾਂਦੀ ਹੈ। ਅੱਜ ਜੇ ਕਹਿ ਦਈਏ ਇੱਕ ਬਾਰਾਂ ਸਾਲ ਬਾਅਦ ਇੱਕ ਧੀ ਦੀ ਰੂੜੀ ਵਾਲੀ ਸਿਆਣਤ ਵਾਲੀ ਕੰਮ ਹੈ। ਆਹ ਬੇਟਾ ਇੱਕ ਲੜਕੀ ਦੇਖ ਸਕਦੇ ਹੋ। ਕਿੰਨੇ ਸਾਲ ਹੋ ਗਏ ਤੇਰੀ ਮੰਮੀ ਨੂੰ ਘਰੇ ਬੈਠੀ ਨੂੰ?
ਬਾਰਾਂ ਸਾਲ ਜੀ।
ਬਾਰਾਂ ਸਾਲ। ਦੇਖ ਸਕਦੇ ਹੋ ਵੀ ਆਹ ਘਰ ਵਸਾਉਣ ਬਾਬੇ ਆਏ ਨੇਗੇ, ਦੇਖ ਸਕਦੇ ਹੋ ਤਸਵੀਰਾਂ। ਕਿਉਂ ਬਾਬਾ ਜੀ ਉਹਦਾ ਜਿੰਦਾ ਲਾਤਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿੰਦੇ ਬਾਰੇ ਐਸਐਚਓ ਨਾਲ ਗੱਲ ਕਰਾਂਗੇ, ਪਰ ਇਹਨਾਂ ਨੇ ਸਾਡੇ ਗੱਲ ਕਰਨ ਤੋਂ ਪਹਿਲਾਂ ਹੀ ਭੱਜ ਰਹੇ ਨੇ, ਫਿਰ ਸਾਨੂੰ ਉਰੇ ਕਾਹਦੇ ਵਾਸਤੇ ਬੁਲਾਇਆ ਹੈ? ਕਰਦੇ ਆ ਗੱਲ ਉਹਦੇ ਨਾਲ ਜਾ ਕੇ ਗੇਟ ਪੁੱਛਦੇ ਆ ਵੀ ਕਾਹਤੋਂ ਗੇਟ ਲਾਇਆ ਭਾਈ, ਕੀ ਗੱਲ ਹੈ ਉਰੇ।
ਲੈ ਕੇ ਜਾ ਰਹੇ ਆ ਫਿਰ ਆਪਣੀ ਮਾਂ ਨੂੰ?
ਹਾਂਜੀ।
ਕਿੰਨੇ ਸਾਲ ਹੋ ਗਏ?
ਬਾਰਾਂ ਸਾਲ ਹੋ ਗਏ ਜੀ।
ਬਾਰਾਂ ਸਾਲਾਂ ਬਾਅਦ ਦੇਖ ਸਕਦੇ ਹੋ ਵੀ ਦੋਸਤੋ, ਹਰਜੋਤ ਸਿੰਘ ਤੇ ਆਪਦੀ ਮਾਂ ਨੂੰ ਲੈ ਕੇ ਬਾਰਾਂ ਸਾਲਾਂ ਬਾਅਦ ਯਾਨੀ ਕਿ ਆਪਦੇ ਘਰੇ ਜਾ ਰਿਹਾ ਹੈਗਾ। ਨਿਹੰਗ ਸਿੰਘ ਫੌਜਾਂ ਨੂੰ ਚੜ੍ਹਦੀ ਕਲਾ ਦੀ ਅਰਦਾਸ ਕਰਨਗੀਆਂ, ਜਿਨ੍ਹਾਂ ਨੇ ਅੱਜ ਇੱਕ ਧੀ ਦਾ ਘਰ ਵਸਾਇਆ। ਜਿਵੇਂ ਆਪਾਂ ਕਹਿੰਦੇ ਨੇ ਵੀ ਬਾਰਾਂ ਸਾਲਾਂ ਬਾਅਦ ਰੂੜੀ ਦੀ ਸਿਆਣਤ ਆ ਗਈ, ਉਹ ਕੰਮ ਹੈ ਜਿਹੜਾ ਉਹ ਉਹ ਕਹਾਵਤਾਂ ਨੇ ਜਿਹੜੀਆਂ ਉਹ ਸੱਚੀਆਂ ਸਾਬਤ ਹੋ ਗਈਆਂ ਅੱਜ।
ਆਪਾਂ ਤਾਂ ਸੱਚੇ ਆ, ਆਪਣੀ ਜਗ੍ਹਾ ਸਹੀ ਆ ਵੀ ਕੋਈ ਕੁੱਟ ਮਾਰ ਨਹੀਂ, ਪਿਆਰ ਨਾਲ ਗੱਲ ਹੁੰਦੀ ਪਈ ਆ।
ਦੇਖ ਲਓ।